ਕੀ ਹਾਲ ਆ ਦੋਸਤੋ? ਉਮੀਦ ਆ ਸਾਰੇ ਠੀਕ ਹੋਵੋਗੇ। ਲੈ ਗਏ ਤੁਹਾਡੇ ਲਈ ਪੂਰੀ ਬੰਬ ਕਹਾਣੀ ਤੇ ਉਮੀਦ ਆ ਤੁਹਾਨੂੰ ਇਹ ਕਹਾਣੀ ਬਹੁਤ ਜ਼ਿਆਦਾ ਪਸੰਦ ਆਉਣ ਵਾਲੀ ਆ। ਧਿਆਨ ਨਾਲ ਸੁਣਿਓ ਤੇ ਕਹਾਣੀ ਨੂੰ ਲਾਈਕ ਜ਼ਰੂਰ ਕਰਕੇ ਜਾਇਓ। ਅਮਨ ਇੱਕ ਸਧਾਰਨ ਪਰ ਮਿਹਨਤੀ ਮੁੰਡਾ ਸੀ। ਉਹ ਆਪਣੇ ਪਿੰਡ ਤੋਂ ਸ਼ਹਿਰ ਆਇਆ ਸੀ, ਜਿੱਥੇ ਉਸਨੇ ਇੱਕ ਕਾਲਜ ਵਿੱਚ ਦਾਖਲਾ ਲਿਆ ਸੀ। ਕਾਲਜ ਦੇ ਪਹਿਲੇ ਦਿਨ ਉਹ ਬਹੁਤ ਹੀ ਨਰਮ ਸੀ, ਪਰ ਉਸਦੇ ਅੰਦਰ ਇੱਕ ਅਜਿਹਾ ਉਤਸ਼ਾਹ ਸੀ ਜੋ ਹਰ ਕਿਸੇ ਨੂੰ ਆਪਣੀ ਸੱਜਣਤਾ ਨਾਲ ਮੋਹ ਲੈਂਦਾ ਸੀ। ਉਸ ਦਾ ਸੁਭਾਅ ਬਹੁਤ ਹੀ ਖਿੱਚਵਾਂ ਸੀ। ਕੋਮਲ ਇੱਕ ਚੰਨ ਵਰਗੀ ਕਲੀ ਸੀ, ਜੋ ਕਿ ਬਹੁਤ ਹੀ ਜ਼ਿਆਦਾ ਸੁੰਦਰ ਸੀ। ਉਸਦੇ ਨੇਤਰਾਂ ਵਿੱਚ ਮਿਠਾਸ ਅਤੇ ਹੱਸਣ ਵਿੱਚ ਕੋਈ ਖਾਸ ਜਾਦੂ ਸੀ, ਜੋ ਹਰ ਕਿਸੇ ਨੂੰ ਆਪਣਾ ਹੀ ਬਣਾ ਲੈਂਦਾ ਸੀ। ਜਦੋਂ ਅਮਨ ਨੇ ਪਹਿਲੀ ਵਾਰੀ ਉਸ ਨੂੰ ਕਲਾਸ ਵਿੱਚ ਦੇਖਿਆ ਤਾਂ ਉਸ ਦਾ ਦਿਲ ਤੁਰੰਤ ਧੜਕਣ ਲੱਗ ਪਿਆ ਸੀ। ਕੋਮਲ ਵੀ ਅਮਨ ਨੂੰ ਕਲਾਸ ਵਿੱਚ ਕਾਫੀ ਧਿਆਨ ਨਾਲ ਦੇਖਦੀ ਰਹਿੰਦੀ ਸੀ, ਪਰ ਉਹ ਆਪਣੇ ਦਿਲ ਦੀ ਗੱਲ ਕਿਸੇ ਨਾਲ ਸਾਂਝੀ ਨਹੀਂ ਸੀ ਕਰਦੀ। ਪਹਿਲੇ ਦਿਨ ਤੋਂ ਅਮਨ ਕੋਮਲ ਨਾਲ ਬੇਇੰਤਹਾ ਹੌਲ-ਹੌਲ ਗੱਲਾਂ ਕਰਨਾ ਸ਼ੁਰੂ ਕਰਦਾ ਹੈ। ਕੋਮਲ ਹੌਲ-ਹੌਲ ਹੱਸਦੀ ਅਤੇ ਕੁਝ ਦਿਨਾਂ ਬਾਅਦ ਉਹਨਾਂ ਦੀ ਦੋਸਤੀ ਗਹਿਰੀ ਹੋ ਜਾਂਦੀ ਹੈ ਅਤੇ ਉਹ ਇੱਕ ਦੂਜੇ ਨੂੰ ਵਧੀਆ ਬੁਲਾਉਣ ਚਲਾਉਣ ਲੱਗ ਪੈਂਦੇ ਨੇ। ਕਾਲਜ ਵਿੱਚ ਗੱਲਾਂ ਅਤੇ ਹਾਸਿਆਂ ਦੇ ਦੌਰਾਨ ਅਮਨ ਅਤੇ ਕੋਮਲ ਦੀ ਦੋਸਤੀ ਇੱਕ ਅਨੋਖੇ ਰਿਸ਼ਤੇ ਵਿੱਚ ਬਦਲਣ ਲੱਗ ਪੈਂਦੀ ਹੈ। ਉਹ ਇੱਕ ਦੂਜੇ ਦੀ ਖੁਸ਼ੀ ਅਤੇ ਦੁੱਖ ਦੋਹਾਂ ਵਿੱਚ ਸਾਂਝੇਦਾਰ ਬਣ ਗਏ ਹਨ। ਇੱਕ ਦਿਨ ਕੋਮਲ ਨੇ ਅਮਨ ਨੂੰ ਆਪਣੇ ਨਵੇਂ ਸਟੱਡੀ ਪ੍ਰੋਜੈਕਟ ਵਿੱਚ ਸਹਾਇਤਾ ਲਈ ਪੁਕਾਰਿਆ। ਅਮਨ ਨੇ ਪੂਰੀ ਮਿਹਨਤ ਨਾਲ ਉਸ ਦੀ ਮਦਦ ਕੀਤੀ ਅਤੇ ਉਹਨਾਂ ਦਾ ਰਿਸ਼ਤਾ ਕਾਫੀ ਹੁਣ ਮਜ਼ਬੂਤ ਹੋ ਚੁੱਕਾ ਸੀ। ਉਸ ਦਿਨ ਅਮਨ ਨੂੰ ਅਹਿਸਾਸ ਹੋਇਆ ਸੀ ਕਿ ਉਹ ਕੋਮਲ ਨੂੰ ਸਿਰਫ ਦੋਸਤ ਵਜੋਂ ਨਹੀਂ, ਸਗੋਂ ਹਿਰਦੇ ਨਾਲ ਪਿਆਰ ਕਰਦਾ ਹੈ। ਕੋਮਲ ਵੀ ਆਪਣੇ ਦਿਲ ਦੀ ਗਹਿਰਾਈ ਵਿੱਚ ਅਮਨ ਦੇ ਇੱਕ ਖਾਸ ਜਗ੍ਹਾ ਬਣਾ ਰਹੀ ਸੀ ਅਤੇ ਉਸ ਨੂੰ ਵੀ ਅਮਨ ਨਾਲ ਦਿਲੋਂ ਹੀ ਪਿਆਰ ਹੋ ਚੁੱਕਾ ਸੀ, ਪਰ ਉਹ ਕਹਿਣ ਤੋਂ ਥੋੜ੍ਹਾ ਡਰਦੀ ਸੀ। ਪਰ ਦੋਨੋਂ ਆਪਣੇ ਦਿਲ ਦੀ ਗੱਲ ਸਿੱਧਾ ਸਾਫ਼ ਵੀ ਨਹੀਂ ਸੀ ਕਰਦੇ। ਉਹ ਦੋਨੇ ਇਸ ਗੱਲ ਨੂੰ ਅਣਜਾਣ ਹੀ ਰੱਖਦੇ ਸੀ ਅਤੇ ਉਹ ਕਦੇ ਵੀ ਇੱਕ ਦੂਜੇ ਨਾਲ ਗੱਲ ਨੂੰ ਸ਼ੇਅਰ ਨਹੀਂ ਸੀ ਕਰਦੇ। ਕਾਫੀ ਹਫ਼ਤੇ ਬੀਤ ਗਏ ਤੇ ਅਮਨ ਤੇ ਕੋਮਲ ਦੀ ਦੋਸਤੀ ਵਿੱਚ ਗਹਿਰੇ ਰਿਸ਼ਤੇ ਵਿੱਚ ਹੀ ਬਦਲ ਚੁੱਕੀ ਸੀ। ਹਰ ਰੋਜ਼ ਆਉਂਦਿਆਂ ਉਹ ਇਕੱਠੇ ਚਾਹ ਪੀਂਦੇ, ਕਲਾਸ ਦੇ ਵਰਕਤੀਆਂ ਤੇ ਹੱਸਦੇ ਖੇਡਦੇ। ਅਮਨ ਕੋਮਲ ਦੇ ਹਰ ਛੋਟੇ-ਮੋਟੇ ਸੁੱਖ-ਦੁੱਖ ਨੂੰ ਚੰਗੀ ਤਰ੍ਹਾਂ ਸਮਝਣ ਲੱਗ ਪਿਆ ਸੀ ਤੇ ਕੋਮਲ ਵੀ ਉਸਦੀ ਹਾਸੀ ਤੇ ਮਿੱਠੀ ਬਾਤਾਂ ਦੀ ਆਦਤ ਲੈ ਬੈਠੀ ਸੀ।
ਇੱਕ ਦਿਨ ਕਾਲਜ ਦੇ ਬਾਗ ਵਿੱਚ ਬੈਠੇ ਹੋਏ ਕੋਮਲ ਹੌਲੇ ਨਾਲ ਕਹਿੰਦੀ ਹੈ, ਅਮਨ, ਤੂੰ ਹਮੇਸ਼ਾ ਇੰਨਾ ਖੁਸ਼ ਰਹਿੰਦਾ ਹੈ? ਸੱਚ ਵਿੱਚ ਇਹ ਤੁਹਾਡੇ ਵਿੱਚੋਂ ਆਉਂਦਾ ਹੈ ਜਾਂ ਤੂੰ ਮੈਨੂੰ ਹਸਾਉਣ ਲਈ ਕਰਦਾ ਹੈ? ਅਮਨ ਹੱਸਦਾ ਹੋਇਆ ਕਹਿੰਦਾ ਹੈ, ਮੈਂ ਤਾਂ ਸੱਚਮੁੱਚ ਖੁਸ਼ ਹੀ ਰਹਿੰਦਾ ਹਾਂ, ਪਰ ਜਦੋਂ ਤੂੰ ਮੇਰੇ ਕੋਲ ਹੁੰਦੀ ਹੈ, ਖੁਸ਼ੀ ਮੇਰੀ ਦੁੱਗਣੀ ਹੋ ਜਾਂਦੀ ਹੈ। ਕੋਮਲ ਦੀਆਂ ਅੱਖਾਂ ਵਿੱਚ ਇੱਕ ਨਰਮ ਚਮਕ ਆ ਗਈ ਸੀ। ਉਹ ਹੌਲੇ-ਹੌਲੇ ਅਮਨ ਦੇ ਹੱਥ ਨੂੰ ਛੂੰਹਦੀ ਹੈ। ਉਹ ਛੋਟੀ ਜਿਹੀ ਛੋਹ ਦੋਨਾਂ ਦੇ ਦਿਲਾਂ ਨੂੰ ਹੌਲੇ-ਹੌਲੇ ਜੋੜ ਰਹੀ ਸੀ। ਇਸ ਦਿਨ ਤੋਂ ਬਾਅਦ ਦੋਨਾਂ ਦੀ ਦੋਸਤੀ ਹੁਣ ਸਿਰਫ਼ ਦੋਸਤੀ ਨਹੀਂ ਰਹੀ ਸੀ। ਉਹ ਇੱਕ ਦੂਜੇ ਹੀ ਸੁਖੀ ਤੇ ਦੁੱਖ ਵਿੱਚ ਸਾਥ ਦੇਣ ਵਾਲੀ ਬਣ ਚੁੱਕੀ ਸੀ। ਸਕੂਲ ਦੇ ਪ੍ਰੋਜੈਕਟਾਂ, ਘਰ ਦੇ ਕੰਮਾਂ ਅਤੇ ਹਰ ਛੋਟੇ-ਮੋਟੇ ਪਲ ਵਿੱਚ ਉਹ ਦੋਨੋਂ ਇੱਕ ਦੂਜੇ ਲਈ ਖਾਸ ਬਣ ਗਏ ਸੀ। ਇੱਕ ਸ਼ਾਮ ਸਕੂਲ ਖਤਮ ਹੋਣ ਤੋਂ ਬਾਅਦ ਅਮਨ ਕੋਮਲ ਨੂੰ ਗੋਲ ਗਿੱਧੇ ਵਾਲੀ ਰਸਤੇ ਦੇ ਪਾਸ ਬੈਠਾ ਦੇਖਦਾ ਹੈ। ਉਹ ਹੌਲੇ ਨਾਲ ਕਹਿੰਦਾ ਹੈ, ਕੋਮਲ, ਮੈਂ ਤੇਰੇ ਨਾਲ ਕੁਝ ਕਹਿਣਾ ਚਾਹੁੰਦਾ ਹਾਂ। ਕੋਮਲ ਦੀ ਧੜਕਣ ਤੇਜ਼ ਹੋ ਜਾਂਦੀ ਹੈ। ਅਮਨ ਅੱਗੇ ਹੌਲੇ-ਹੌਲੇ ਬੈਠਦਾ ਹੈ ਤੇ ਕਹਿੰਦਾ ਹੈ, ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦਾ। ਕੋਮਲ, ਮੈਂ ਤੈਨੂੰ ਪਿਆਰ ਕਰਦਾ ਹਾਂ। ਕੋਮਲ ਦੀਆਂ ਅੱਖਾਂ ਵਿੱਚ ਖੁਸ਼ੀ ਤੇ ਸ਼ਰਾਰਤ ਨਾਲ ਭਰ ਚੁੱਕੀ ਹੁੰਦੀ ਹੈ। ਉਹ ਹੌਲੇ ਨਾਲ ਮੁਸਕਰਾਈ ਤੇ ਅਮਨ ਦੇ ਹੱਥ ਨੂੰ ਪਕੜ ਕੇ ਕਿਹਾ, ਮੈਂ ਵੀ ਤੈਨੂੰ ਪਿਆਰ ਕਰਦੀ ਹਾਂ, ਅਮਨ। ਉਹ ਕਹਿੰਦੀ ਹੈ। ਉਹ ਦੋਨੋਂ ਪਹਿਲੀ ਵਾਰ ਇੱਕ ਦੂਜੇ ਨੂੰ ਹਿਰਦੇ ਨਾਲ ਹਿਰਦਾ ਮਿਲਾ ਕੇ ਆਪਣਾਪਣ ਦਾ ਅਹਿਸਾਸ ਕਰਦੇ ਨੇ। ਪਿੰਡ ਦੀ ਹੌਲੀ ਹਵਾ, ਪਿੰਡ ਦੇ ਪਹਾੜ ਤੇ ਸੁਨਹਿਰੀ ਧੁੱਪ, ਸਾਰੇ ਕੁਦਰਤੀ ਰੰਗ ਉਹਨਾਂ ਦੀ ਖੁਸ਼ੀ ਨੂੰ ਦੁਹਰਾਉਂਦੇ ਨਜ਼ਰ ਆਉਂਦੇ ਨੇ। ਇਸ ਤਰ੍ਹਾਂ ਅਮਨ ਤੇ ਕੋਮਲ ਦਾ ਪਿਆਰ ਪਹਿਲੀ ਵਾਰ ਖੁੱਲ੍ਹ ਕੇ ਸਾਹਮਣੇ ਆ ਚੁੱਕਾ ਹੁੰਦਾ ਹੈ। ਦੋਨਾਂ ਦੀ ਜ਼ਿੰਦਗੀ ਵਿੱਚ ਇੱਕ ਨਵਾਂ ਅਧਿਆਇ ਸ਼ੁਰੂ ਹੋ ਚੁੱਕਾ ਹੁੰਦਾ ਹੈ, ਜੋ ਕਿ ਉਹਨਾਂ ਦੇ ਪਿਆਰ ਦਾ ਹੁੰਦਾ ਹੈ। ਇੱਕ ਹਫ਼ਤੇ ਬਾਅਦ ਕਾਲਜ ਵਿੱਚ ਸਾਲਾਨਾ ਫੰਕਸ਼ਨ ਰੱਖਿਆ ਗਿਆ। ਅਮਨ ਤੇ ਕੋਮਲ ਦੋਨੋਂ ਭੜਕਦਾਰ ਤਿਆਰੀਆਂ ਵਿੱਚ ਸੀ। ਪਿਆਰ ਦੀ ਛੋਟਕਾਰੀ ਖੁਸ਼ੀ ਮਿਲ ਰਹੀ ਸੀ। ਫੰਕਸ਼ਨ ਦੀ ਸ਼ੁਰੂਆਤ ਤੋਂ ਪਹਿਲਾਂ ਦੋਨੋਂ ਪਿੱਛੇ ਇੱਕ ਕਨੈਕਸ਼ਨ ਮਹਿਸੂਸ ਕਰ ਰਹੇ ਸੀ, ਜਿਵੇਂ ਕੋਈ ਅਜਿਹੀ ਦੋਸਤੀ ਜੋ ਪਿਆਰ ਵਿੱਚ ਬਦਲ ਰਹੀ ਹੋਵੇ। ਫੰਕਸ਼ਨ ਵਿੱਚ ਨਾਚ ਗਾਣਾ, ਸਕਿੱਟ ਅਤੇ ਕਵਿਤਾ ਪੇਸ਼ ਹੋ ਰਹੀ ਸੀ। ਅਮਨ ਤੇ ਕੋਮਲ ਇੱਕ ਦੂਜੇ ਦੇ ਨਾਲ ਬੈਠੇ ਹੋਏ ਸੀ, ਹੱਸਦੇ ਖੇਡਦੇ ਅਤੇ ਹਰ ਪਰਫਾਰਮੈਂਸ ਨੂੰ ਪਿਆਰ ਦੀ ਨਜ਼ਰ ਨਾਲ ਦੇਖ ਰਹੇ ਸੀ ਤੇ ਉਹਨਾਂ ਨੂੰ ਪਰਫਾਰਮੈਂਸ ਦੇ ਵਿੱਚ ਆਪਣਾ ਆਪ ਨਜ਼ਰ ਆ ਰਿਹਾ ਸੀ।
ਅਮਨ ਨੇ ਹੌਲੇ ਨਾਲ ਕੋਮਲ ਦਾ ਹੱਥ ਫੜਿਆ। ਕੋਮਲ, ਮੈਂ ਤੇਰੇ ਨਾਲ ਹਰ ਪਲ ਇੰਜ ਹੀ ਬਿਤਾਉਣਾ ਚਾਹੁੰਦਾ ਹਾਂ, ਉਹ ਕਹਿੰਦਾ ਹੈ। ਕੋਮਲ ਨੇ ਹੱਸਦੇ ਹੋਏ ਹੱਥ ਸਹੀ ਕਰ ਦਿੱਤਾ। ਅਮਨ, ਮੈਂ ਵੀ ਇੰਜ ਮਹਿਸੂਸ ਕਰ ਰਹੀ ਹਾਂ। ਹਰ ਪਲ ਤੇਰੇ ਨਾਲ ਮੈਨੂੰ ਬਹੁਤ ਹੀ ਖਾਸ ਲੱਗਦਾ ਹੈ ਤੇ ਮੈਂ ਤੇਰੇ ਨਾਲ ਹੀ ਹਮੇਸ਼ਾ ਰਹਿਣਾ ਚਾਹੁੰਦੀ ਹਾਂ। ਫੰਕਸ਼ਨ ਦੇ ਦੌਰਾਨ ਅਮਨ ਅਤੇ ਕੋਮਲ ਦੀਆਂ ਮੁਸਕਾਨਾਂ ਪਿੰਡ ਦੀ ਧੁੱਪ ਵਾਂਗ ਚਮਕ ਰਹੀਆਂ ਸੀ। ਸਕੂਲ ਦੇ ਕੁਝ ਦੋਸਤਾਂ ਨੇ ਉਹਨਾਂ ਦੇ ਪਿਆਰ ਨੂੰ ਦੇਖ ਕੇ ਹੌਲੇ-ਹੌਲੇ ਹੱਸਿਆ, ਪਰ ਅਮਨ ਅਤੇ ਕੋਮਲ ਨੂੰ ਕੋਈ ਫਰਕ ਨਹੀਂ ਪਿਆ। ਉਹ ਇੱਕ ਦੂਜੇ ਦੀ ਨਜ਼ਰ ਵਿੱਚ ਆਪਣੇ ਪਿਆਰ ਨੂੰ ਵੇਖ ਰਹੇ ਸੀ। ਫੰਕਸ਼ਨ ਖਤਮ ਹੋਣ ਤੋਂ ਬਾਅਦ ਅਮਨ ਨੇ ਕੋਮਲ ਨੂੰ ਪਿੰਡ ਦੇ ਬਾਗ ਵਿੱਚ ਲੈ ਗਿਆ। ਉਹ ਠੰਡੇ ਹਵਾਵਾਂ ਵਿੱਚ ਇਕੱਠੇ ਬੈਠੇ ਤੇ ਪਿੰਡ ਦੇ ਨਜ਼ਾਰਿਆਂ ਦਾ ਆਨੰਦ ਲੈ ਰਹੇ ਸੀ। ਅਮਨ ਨੇ ਹੌਲੇ ਨਾਲ ਕਹਿੰਦਾ, ਕੋਮਲ, ਮੈਂ ਤੇਰੇ ਨਾਲ ਹਮੇਸ਼ਾ ਇੰਜ ਹੀ ਰਹਿਣਾ ਚਾਹੁੰਦਾ। ਉਹ ਫਿਰ ਮੋਟਰ ਦੇ ਕੋਠੇ ਵਿੱਚ ਚਲੇ ਜਾਂਦੇ ਹਨ ਅਤੇ ਉੱਥੇ ਜਾ ਕੇ ਅਮਨ ਨੇ ਕੋਮਲ ਨੂੰ ਦੋ ਤਿੰਨ ਵਾਰ। ਕੋਮਲ ਦੀਆਂ ਅੱਖਾਂ ਵਿੱਚ ਪਿਆਰ ਦੀ ਚਮਕ ਹੋ ਰਹੀ ਸੀ। ਉਹ ਹੌਲੇ ਨਾਲ ਕਹਿੰਦੀ ਹੈ, ਮੈਂ ਵੀ ਹਰ ਪਲ ਤੇਰੇ ਨਾਲ ਇਸ ਤਰ੍ਹਾਂ ਹੀ ਮਹਿਸੂਸ ਕਰਨਾ ਚਾਹੁੰਦੀ ਹਾਂ ਜਿੱਦਾਂ ਆਪਾਂ ਹੁਣ ਕੀਤਾ ਹੈ। ਇਹ ਪਲ ਦੋਨਾਂ ਲਈ ਹਮੇਸ਼ਾ ਯਾਦਗਾਰ ਬਣ ਗਿਆ। ਇਸ ਤਰ੍ਹਾਂ ਅਮਨ ਨੇ ਕੋਮਲ ਦਾ ਪਿਆਰ ਹੁਣ ਪਿੰਡ ਵਿੱਚ ਸਾਰੇ ਲੋਕਾਂ ਦੀ ਨਜ਼ਰ ਜ਼ਾਹਿਰ ਹੋ ਚੁੱਕਾ ਸੀ। ਦੋਨਾਂ ਦੀ ਜ਼ਿੰਦਗੀ ਵਿੱਚ ਇਹ ਨਵਾਂ ਰੋਮਾਂਸ ਦਾ ਪਲ ਸੀ, ਜਿਸ ਵਿੱਚ ਖੁਸ਼ੀਆਂ, ਹਾਸੇ ਤੇ ਪਿਆਰ ਦੀ ਗੂੰਜ ਸੀ। ਜਦੋਂ ਉਹ ਇਸ ਵਾਰ ਮਿਲਣ ਤੋਂ ਬਾਅਦ ਉਹਨਾਂ ਦਾ ਪਿਆਰ ਇੰਨਾ ਵੱਧ ਚੁੱਕਾ ਸੀ ਕਿ ਉਹਨਾਂ ਦਾ ਇੱਕ ਦੂਜੇ ਬਿਨਾਂ ਰਹਿਣਾ ਬਹੁਤ ਮੁਸ਼ਕਲ ਹੋ ਚੁੱਕਾ ਸੀ। ਉਸ ਦਿਨ ਤੋਂ ਬਾਅਦ ਉਹ ਫੇਰ ਪਿੰਡ ਦੇ ਮੇਲੇ ਵਿੱਚ ਮਿਲਦੇ ਹਨ। ਇੱਕ ਦਿਨ ਪਿੰਡ ਵਿੱਚ ਸਾਲਾਨਾ ਮੇਲਾ ਲੱਗਿਆ ਸੀ। ਰੰਗੀਨ ਬੱਤੀਆਂ, ਖੁਸ਼ਬੂਦਾਰ ਖਾਣੇ ਅਤੇ ਹੱਸਦੇ ਖੇਡਦੇ ਲੋਕਾਂ ਦੀ ਭੀੜ ਨੇ ਦੋਨਾਂ ਦੇ ਦਿਲਾਂ ਨੂੰ ਉਤਸ਼ਾਹਿਤ ਨਾਲ ਭਰ ਦਿੱਤਾ ਸੀ। ਅਮਨ ਤੇ ਕੋਮਲ ਇਕੱਠੇ ਮੇਲੇ ਵਿੱਚ ਚੱਲੇ। ਅਮਨ ਨੇ ਹੌਲੇ ਨਾਲ ਕੋਮਲ ਦਾ ਹੱਥ ਫੜਿਆ ਸੀ। ਕੋਮਲ, ਅੱਜ ਦੀ ਸ਼ਾਮ ਸਿਰਫ ਤੇਰੇ ਨਾਲ ਹੋਵੇਗੀ, ਉਹ ਕਹਿੰਦਾ ਹੈ। ਕੋਮਲ ਨੇ ਆਪਣੀ ਮੁਸਕਾਨ ਨਾਲ ਹੌਲੇ-ਹੌਲੇ ਕਿਹਾ, ਮੈਨੂੰ ਪਤਾ ਹੈ ਅਮਨ, ਤੇਰੇ ਨਾਲ ਹਰ ਸ਼ਾਮ ਖਾਸ ਹੈ। ਉਸ ਨੂੰ ਪਤਾ ਸੀ ਅਮਨ ਅੱਜ ਫੇਰ ਜੈਤੋ ਦਾ ਕਿਲ੍ਹਾ ਦਿਖਾਊਗਾ। ਦੋਨੋਂ ਰੰਗੀਨ ਖੇਡਾਂ ਦੇ ਕੋਲ ਬੈਠੇ ਅਤੇ ਹੱਸਦੇ ਖੇਡਦੇ ਗਏ। ਅਮਨ ਨੇ ਕੋਮਲ ਨੂੰ ਘੁੰਮਣ ਵਾਲੀ ਗੱਡੀ ਤੇ ਬਿਠਾ ਕੇ ਘੁਮਾਇਆ। ਜਦ ਉਹ ਉਚਾਈ ਤੇ ਪਹੁੰਚੇ, ਉਹ ਦੋਨੋਂ ਪਿੰਡ ਦੇ ਪੂਰੇ ਨਜ਼ਾਰੇ ਦੇਖ ਰਹੇ ਸੀ। ਅਮਨ ਨੇ ਕੋਮਲ ਦੇ ਸਿਰ ਤੇ ਹੌਲੇ ਨਾਲ ਹੱਥ ਰੱਖਿਆ ਅਤੇ ਕਹਿੰਦਾ ਹੈ, ਕੋਮਲ, ਇਹ ਪਲ ਹਮੇਸ਼ਾ ਯਾਦ ਹੀ ਰਹਿਣਗੇ ਜੋ ਆਪਾਂ ਬਿਤਾ ਰਹੇ ਹਾਂ। ਕੋਮਲ ਨੇ ਹੌਲੇ ਨਾਲ ਹੱਸ ਕੇ ਅਮਨ ਨੂੰ ਦੇਖਿਆ, ਹਾਂ ਅਮਨ, ਮੈਂ ਵੀ ਇਸ ਪਲ ਨੂੰ ਹਮੇਸ਼ਾ ਯਾਦ ਹੀ ਰੱਖਾਂਗੀ। ਉਹ ਦੋਨੋਂ ਮੇਲੇ ਦੇ ਰੰਗ ਬਰੰਗੇ ਪਲਾਂ ਵਿੱਚ ਖੁਸ਼ੀਆਂ ਭਰ ਗਏ ਸਨ। ਜਦ ਮੇਲੇ ਦਾ ਸਮਾਂ ਖਤਮ ਹੋਇਆ, ਕੋਮਲ ਆਪਣੀ ਸਹੇਲੀ ਦੀ ਮੰਗਣੀ ਦਾ ਬਹਾਨਾ ਲਾ ਕੇ ਉਸਦੇ ਘਰ ਚਲੀ ਜਾਂਦੀ ਹੈ।
ਉਸ ਰਾਤ ਅਮਨ ਦੇ ਘਰ ਦੇ ਵੀ ਘਰ ਨਹੀਂ ਸੀ। ਰਾਤ ਦੀ ਚਾਂਦਨੀ ਹੇਠਾਂ ਉਹ ਦੋਨੋਂ ਪਿੰਡ ਦੇ ਖੁੱਲ੍ਹੇ ਆਸਮਾਨ ਵਿੱਚ ਇੱਕ ਦੂਜੇ ਦੀਆਂ ਅੱਖਾਂ ਵਿੱਚ ਆਪਣਾ ਪਿਆਰ ਦੇਖ ਰਹੇ ਸੀ। ਕੋਮਲ, ਮੈਂ ਚਾਹੁੰਦਾ ਹਾਂ ਕਿ ਸਾਡਾ ਪਿਆਰ ਹਮੇਸ਼ਾ ਇੰਝ ਹੀ ਖੁਸ਼ ਤੇ ਰੋਮਾਂਟਿਕ ਰਹੇ, ਅਮਨ ਨੇ ਹੌਲੇ ਨਾਲ ਕਿਹਾ। ਕੋਮਲ ਨੇ ਆਪਣਾ ਸਿਰ ਅਮਨ ਦੇ ਸੀਨੇ 'ਤੇ ਰੱਖਿਆ ਤੇ ਕਿਹਾ, ਹਾਂ ਅਮਨ, ਸਾਡਾ ਪਿਆਰ ਸਦਾ ਇੰਝ ਹੀ ਰੋਮਾਂਟਿਕ ਤੇ ਖਾਸ ਰਹੇਗਾ। ਰਾਤ ਦੇ 12 ਵੱਜ ਗਏ ਸੀ। ਦੋਨਾਂ ਤੋਂ ਹੋਰ ਵੀ ਜ਼ਿਆਦਾ ਸਬਰ ਨਹੀਂ ਸੀ ਹੋ ਰਿਹਾ ਤੇ ਫਿਰ ਉਹਨਾਂ ਨੇ ਤਿੰਨ ਵਾਰ। ਇਸ ਤਰ੍ਹਾਂ ਮੇਲੇ ਦੀ ਸ਼ਾਮ ਦੋਨੋਂ ਲਈ ਇੱਕ ਸੁਹਾਵਣਾ ਯਾਦਗਾਰ ਪਲ ਬਣ ਗਈ। ਦੋਨੋਂ ਦੇ ਦਿਲਾਂ ਇੱਕ ਦੂਜੇ ਲਈ ਹੋਰ ਨੇੜੇ ਹੋ ਗਏ ਅਤੇ ਉਹ ਮਹਿਸੂਸ ਕਰ ਰਹੇ ਸੀ ਕਿ ਪਿਆਰ ਸਿਰਫ਼ ਗੱਲਾਂ ਨਹੀਂ, ਪਰ ਹਰੇਕ ਛੋਟੇ-ਮੋਟੇ ਪਲ ਵਿੱਚ ਜ਼ਾਹਿਰ ਹੁੰਦਾ ਹੈ। ਇਹ ਸੀ ਜੀ ਆਪਣੀ ਕਹਾਣੀ, ਤੇ ਜੇ ਤੁਹਾਨੂੰ ਕਹਾਣੀ ਵਧੀਆ ਲੱਗੀ ਹੋਵੇ ਤਾਂ ਇਸ ਨੂੰ ਲਾਈਕ, ਕਮੈਂਟ ਜ਼ਰੂਰ ਕਰਿਓ ਤੇ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਤੇ ਵੀਰ ਬਣ ਕੇ ਜਿਨ੍ਹਾਂ ਨੇ ਆਪਣਾ ਚੈਨਲ ਹਜੇ ਤੱਕ ਸਬਸਕ੍ਰਾਈਬ ਹੀ ਨਹੀਂ ਕਰਿਆ, ਉਸ ਨੂੰ ਸਬਸਕ੍ਰਾਈਬ ਜ਼ਰੂਰ ਕਰਨ। ਲੈ ਕੇ ਆਵਾਂਗੇ ਤੁਹਾਡੇ ਲਈ ਕੱਲ੍ਹ ਨੂੰ ਵਧੀਆ ਤੇ ਘੈਂਟ ਕਹਾਣੀ।